ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ ਹੈ। ਉੱਥੇ ਜਾ ਕੇ ਉਹਨੂੰ ਕੁਛ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। ਤਿੰਨ ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਭੈਣ ਰੋ ਰਹੀ ਹੈ ਤੇ ਦਾਦਾ ਰੋ ਰਿਹਾ ਹੈ। ਉਹਨਾਂ ਦੇ ਘਰ ਦਾ ਚਿਰਾਗ ਬੁੱਝ ਗਿਆ। ਬੁੱਝਿਆ ਕਿਵੇਂ ਹੈ? ਦਰਿਆ ਦੇ ਵਿੱਚ ਡੁੱਬਿਆ। ਦਰਅਸਲ ਛੇ ਮਹੀਨੇ ਪਹਿਲਾਂ ਹੀ ਇਹ ਨੌਜਵਾਨ, ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਨਾਲ ਉੱਪਰ ਖੁੰਝੇ ਦੇ ਵਿੱਚ, ਇਹ ਵਿਦੇਸ਼ ਤੋਂ ਵਾਪਸ ਆਇਆ ਸੀ। ਪਰਿਵਾਰ ਨੇ ਇਸ ਮੁੰਡੇ ਨੂੰ ਵਿਦੇਸ਼ ਭੇਜਿਆ ਸੀ ਤਾਂ ਜੋ ਜ਼ਿੰਦਗੀ ਸਵਾਰ ਸਕੇ, ਪਰ ਉੱਥੇ ਵੀ ਗੱਲਬਾਤ ਨਾ ਬਣੀ ਤਾਂ ਵਾਪਸ ਆਇਆ। ਵਾਪਸ ਆ ਕੇ ਇਹ ਤੇਈ ਚੌਵੀ ਸਾਲ ਦਾ ਮੁੰਡਾ ਆਪਣੇ ਪਿਤਾ ਦੇ ਨਾਲ ਖੇਤੀ ਕਰਨ ਲੱਗ ਪਿਆ, ਪਰ ਕਿਸੇ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਕਿਤੇ ਇਹ ਹੱਸਦਾ ਖੇਡਦਾ ਹੋਵੇ। ਆਖਰ ਕਿਸ ਦੀ ਨਜ਼ਰ ਲੱਗੀ, ਇਹ ਇੱਕ ਵੱਡਾ ਸਵਾਲ ਹੈ। ਜਾਣਕਾਰੀ ਮੁਤਾਬਕ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਮਨਾਉਣ ਗਿਆ ਸੀ। ਜਨਮ ਦਿਨ ਮਨਾਉਣ ਤੋਂ ਬਾਅਦ ਜਦੋਂ ਘਰ ਨਹੀਂ ਆਇਆ, ਪਰਿਵਾਰ ਨੇ ਭਾਲ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਇਸ ਨੌਜਵਾਨ ਦੀ ਮ੍ਰਿਤਕ ਦੇਹ ਹੈ ਜੋ ਦਰਿਆ ਦੇ ਵਿੱਚੋਂ ਮਿਲੀ ਹੈ। ਹੁਣ ਦਰਿਆ ਵਿੱਚ ਕਿਵੇਂ ਪਹੁੰਚਿਆ, ਇਸ ਨੂੰ ਲੈ ਕੇ ਖਬਰ ਚੱਲ ਰਹੀ ਹੈ। ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਨੌਜਵਾਨ ਨੇ ਛਲਾਂਗ ਮਾਰੀ ਹੈ, ਤਾਂ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਇਸ ਨੂੰ ਧੱਕਾ ਦਿੱਤਾ ਗਿਆ, ਜੋ ਇਸ ਦੇ ਨਾਲ ਦੋ ਮੁੰਡੇ ਸੀ ਜੋ ਘਰੋਂ ਬੁਲਾ ਕੇ ਲੈ ਕੇ ਗਏ ਨੇ ਜਨਮ ਦਿਨ ਮਨਾਉਣ ਲਈ, ਉਹਨਾਂ ਵੱਲੋਂ ਧੱਕਾ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਭੈਣ ਵੀ ਕਹਿੰਦੀ ਹੈ ਕਿ ਪਹਿਲਾਂ ਇੱਕ ਕੁੜੀ ਇਸ ਤੋਂ ਰੁਪਏ ਖਾਂਦੀ ਰਹੀ ਤੇ ਹੁਣ ਮੁੰਡਿਆਂ ਨੇ ਮਿਲ ਕੇ ਮੇਰੇ ਭਰਾ ਨੂੰ ਮਾਰ ਦਿੱਤਾ ਹੈ। ਤੇ ਦੂਜੇ ਪਾਸੇ ਦਾਦਾ ਵੀ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਹਾਂਜੀ।
ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ ਹੈ। ਉੱਥੇ ਜਾ ਕੇ ਉਹਨੂੰ ਕੁਛ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। ਤਿੰਨ ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਅ, ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜੀ?
ਜਦੋਂ ਫੋਨ ਕੀਤਾ, ਜਦੋਂ ਘਰ ਨਹੀਂ ਆਉਂਦਾ ਸੀ, ਫਿਰ
ਤੁ-
ਛੇ ਵਜੇ ਫੋਨ ਆਇਆ ਸਾਨੂੰ।
ਫੋਨ ਕੀਤਾ ਉਹਨਾਂ ਨੇ।
ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ।
ਅ, ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ।
ਅ, ਪੜ੍ਹਦਾ ਸੀ ਕਿ
ਖੇਤੀਬਾੜੀ ਕਰਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ।
ਜਵਾਕ ਵੀ ਤੇ ਮੇਰਾ ਭਰਾ ਵੱਡੇ ਵੀ।
ਮਨਜਿੰਦਰ ਸਿੰਘ ਦਾ ਦਾਦਾ ਜੀ। ਮੇਰਾ ਬੱਚਾ ਇਹਨਾਂ ਨੇ ਕੱਲ੍ਹ ਅਗਵਾ ਕੀਤਾ ਤੇ ਦਰਿਆ ਤੇ ਲਿਆ ਕੇ ਇਹਨਾਂ ਉਹਨੂੰ ਮਾਰ ਕੇ ਦਰਿਆ ਸੱਟਤਾ। ਇਹ ਦੋ ਜਾਣੇ ਸੀ, ਗੁਰਵਿੰਦਰ ਸਿੰਘ ਉਰਫ ਗਿੰਦਾ ਤੇ ਦੂਜਾ ਮੁੰਡਾ ਕੀ ਨਾ ਅਮਨ ਸਾਨੂੰ ਪੱਪੀ ਸਿਕੰਦਰਪੁਰ ਤੋਂ। ਇਹਨਾਂ ਨੇ ਸਾਨੂੰ ਕੋਈ ਸੌ ਸੌ ਟਿਕਾਣਾ ਨਹੀਂ ਦਿੱਤਾ। ਪ੍ਰਸ਼ਾਸਨ ਜਿਹੜਾ ਉਹ ਵੀ ਸਾਡੀ ਕਾਰਵਾਈ ਨਹੀਂ ਕਰ ਰਿਹਾ।
ਉਹ ਸਾਰੇ ਸੱਜਣ ਪਤਵੰਤਿਆਂ ਨੇ ਇੱਥੇ ਸੱਦੇ ਹੀ, ਪੁਲਿਸ ਵਾਲੇ ਬੰਦੇ ਲੈ ਕੇ ਸਾਨੂੰ ਲੈ ਕੋਈ ਲੋਕੇਸ਼ਨ ਦੇਣ, ਪਰ ਉਹ ਇੱਥੋਂ ਕਿਲੋਮੀਟਰ ਦੂਰ ਖੜੇ, ਅੱਗੇ ਨਹੀਂ ਆ ਰਹੇ।
ਦਰਿਆ ਦੇ ਵਿੱਚੋਂ ਇਸ ਨੌਜਵਾਨ ਦੀ ਮ੍ਰਿਤਕ ਦੇਹ ਮਿਲੀ ਹੈ। ਇੱਕ ਪਾਸੇ ਤਾਂ ਗੱਲ ਇਹ ਕਹੀ ਗਈ ਮੁੰਡਿਆਂ ਵੱਲੋਂ ਕਿ ਨਹਿਰ ਦੇ ਵਿੱਚ ਇਸ ਨੇ ਛਲਾਂਗ ਮਾਰੀ ਹੈ, ਪਰ ਪਰਿਵਾਰ ਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਮੁੰਡਿਆਂ ਵੱਲੋਂ ਇਸ ਨੂੰ ਧੱਕਾ ਦਿੱਤਾ ਗਿਆ ਹੈ, ਜਿਸ ਦਾ ਉਹ ਇਨਸਾਫ ਮੰਗ ਰਹੇ ਨੇ। ਤਾਂ ਪੁਲਿਸ ਦੀ ਗੱਲ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਪਰਚਾ ਦਰਜ ਕਰ ਲਿਆ ਹੈ, ਪੋਸਟਮਾਰਟਮ ਰਿਪੋਰਟ ਦੱਸੇਗੀ ਕਿ ਮੌਤ ਕਿਵੇਂ ਹੋਈ ਹੈ, ਉਸ ਤੋਂ ਬਾਅਦ ਅੱਗੇ ਦੀ ਛਾਣਬੀਨ ਕੀਤੀ ਜਾਵੇਗੀ। ਬਲਾਚੌਰ ਦੇ ਨਜ਼ਦੀਕ ਇਹ ਸਾਰੀ ਘਟਨਾ ਵਾਪਰੀ ਹੈ। ਸਤਲੁਜ ਦਰਿਆ ਦੇ ਵਿੱਚੋਂ ਇਸ ਨੌਜਵਾਨ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ।